ਸਵਾਗਤ ਕਰਦੇ ਹਾਂ ਕਿਸਾਨ ਵੀਰੋ ਤੁਹਾਡਾ ਆਪਣੇ YouTube channel Jot Dairy Farming ਦੇ ਵਿੱਚ। ਜਿਹੜੇ ਮੇਰੇ ਵੀਰ ਆਪਣਾ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਵਾਲਾ ਬਟਨ ਦਬਾ ਦਿਓ, ਜੇ ਕੋਈ ਆਪਾਂ ਜੋ ਵੀ ਨਵੀਆਂ ਵੀਡੀਓ ਬਣਾਇਆ ਕਰਾਂਗੇ, ਉਹਨਾਂ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਿਆ ਕਰੂਗਾ। ਅੱਜ ਆਪਾਂ ਪਹੁੰਚੇ ਹਾਂ ਵੀਰੇ pashu.mandi.dabwali। ਕਾਫੀ ਗਿਣਤੀ ਦੇ ਵਿੱਚ ਐਚਐਫ ਗਾਵਾਂ ਇੱਥੇ ਆਈਆਂ ਹੋਈਆਂ ਨੇ, ਮੱਝਾਂ ਵੀ ਬਹੁਤ ਆਈਆਂ। ਤੇ ਇੱਕ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਬਹੁਤ ਚੰਗੀ ਕਵਾਲਟੀ ਦੀ ਐਚਐਫ ਗਾਂ ਹੈ, ਦੂਜੇ ਸੂਏ ਸੂਣ ਵਾਲੀ ਆ। ਬਾਕੀ ਆਪਾਂ ਬਾਈ ਜੀ ਹੋਰਾਂ ਨਾਲ ਡਿਟੇਲ 'ਚ ਗੱਲ ਕਰਦੇ ਹਾਂ। ਦੱਸਿਓ ਬਾਈ ਜੀ, ਇਹ ਕਿੰਨਵੇਂ ਸੂਏ ਸੂਣਾ ਜੀ?
ਦੂਜੇ ਸੂਏ ਸੂਣਾ।
ਦੂਜੇ ਸੂਏ ਸੂਣਾ ਜੀ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਪਹਿਲੇ 24 ਕਿਲੋ ਦਿੱਤਾ ਜੀ।
ਪਹਿਲੇ ਸੂਏ 24 ਕਿਲੋ ਦਿੱਤਾ ਜੀ। ਅੱਛਾ ਜੀ, ਹੁਣ ਕਿੰਨੀ ਕੁ ਉਮੀਦ ਰੱਖਦੇ ਹੋ ਜੀ?
ਐਤਕੀ ਦੇ ਦੂਗੀ 30 ਕਿਲੋ ਦਾ।
ਇਸ ਵਾਰ 30 ਕਿਲੋ ਦੇ ਦੂਗੀ। ਦੋਸਤੋ, ਬਾਈ ਜੀ ਹੋਰੀ ਕਹਿੰਦੇ ਪਹਿਲੇ ਸੂਏ ਇਹਨਾਂ ਨੇ 24 ਦਿੱਤਾ, ਇਸ ਵੇਲੇ 30, ਦੂਜੇ ਸੂਏ ਨੂੰ ਦੇਣਾ 30 ਲੀਟਰ ਤੱਕ ਉਮੀਦ ਰੱਖਦੇ ਆ ਇਹ। ਬਾਕੀ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਟੋਟਲ ਕਰਦੇ ਆ, ਕੀ ਪ੍ਰਾਈਸ ਕਰਦੇ। ਬਾਈ ਜੀ, ਕੀ ਰੇਟ ਮੰਗਦੇ ਹੋ ਇਹਦਾ?
75,000।
75,000। ਕਿੰਨੇ ਕੁ ਤੱਕ ਛੱਡੋਗੇ ਇਹ?
70 ਦੀ ਛੱਡ ਦਿਆਂਗੇ।
ਹਾਂਜੀ?
70 ਦੀ ਛੱਡ ਦਿਆਂਗੇ।
70 ਦੇ। ਅੱਛਾ, ਪਿੰਡ ਕਿਹੜਾ ਆਪਣਾ ਜੀ?
ਸਰਾਵਾਂ ਜੀ।
ਸਰਾਵਾਂ, ਕਿਹੜੇ ਜ਼ਿਲ੍ਹੇ ਜੀ?
ਫਰੀਦਕੋਟ ਜ਼ਿਲ੍ਹਾ ਜੀ।
ਫਰੀਦਕੋਟ ਜ਼ਿਲ੍ਹਾ ਜੀ।
ਫਰੀਦਕੋਟ ਜ਼ਿਲ੍ਹਾ, ਤਹਿਸੀਲ ਜੈਤੋ।
ਤਹਿਸੀਲ ਜੈਤੋ, ਫਰੀਦਕੋਟ ਜ਼ਿਲ੍ਹੇ ਦੇ ਵਿੱਚ। ਆਪਣਾ ਨੰਬਰ ਦੱਸਿਓ ਬਾਈ ਜੀ।
78375।
78375।
94087।
94087। ਬਾਈ ਜੀ, ਤੁਸੀਂ ਆਪਣੀ ਤਸੱਲੀ ਕਰਕੇ ਬਾਈ ਜੀ ਹੋਰਾਂ ਨਾਲ ਫੋਨ ਤੇ ਕੰਟੈਕਟ ਕਰਕੇ ਗਾਂ ਖਰੀਦ ਸਕਦੇ ਹੋ। ਧੰਨਵਾਦ ਦੋਸਤੋ।